ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ। ਸਾਰਿਆਂ ਨੂੰ ਹੈਪੀ ਲੇਬਰ ਡੇ। ਅੱਜ
ਸਾਰਿਆਂ ਨੂੰ ਹੈਪੀ ਲੇਬਰ ਡੇ ਔਰ thank you ਜਿਹੜੇ ਵੀ ਲੇਬਰ ਸਾਡੇ ਕੰਮ ਕਰਦੇ ਨੇ ਕਾਲਜ।
ਅੱਜ ਸਹਿਜ ਵੀ ਵਿਚਾਰੀ ਕੰਮ ਲੱਗੀ ਹੋਈ ਆ, ਕਿਉਂਕਿ ਮੇਰੀ ਤਬੀਅਤ ਖਰਾਬ ਆ, ਤਾਂ ਕਰਕੇ ਸਹਿਜ ਉਹਨਾਂ ਨੂੰ ਛੁੱਟੀ ਸੀ, ਅੱਜ ਹੌਲੀਡੇ ਸੀਗੀ ਤੇ ਕੰਮ ਲੱਗੀ ਹੈ। ਸਹਿਜ ਕਹਿੰਦੀ ਮੰਮਾ ਮੈਂ ਝਾੜੂ ਲਾ ਦਿੰਨੀ ਆ। ਸਹਿਜ ਪਹਿਲਾਂ ਰੋਟੀ ਪਾ ਕੇ ਆ ਪੁੱਤ, ਲੈ ਡੋਗੀ ਨੂੰ।
ਭਾਬੀ ਨੂੰ ਕਹਿ ਦੋ ਮਾੜਾ।
ਅਭੀ ਪਾ ਕੇ ਆਈ ਅਭੀ, ਓਏ ਡੋਗੀ ਰੋਟੀ ਪਾ ਕੇ ਆ।
ਨਾਲੇ ਨਾ ਆਉਂਦੇ ਹੋਏ।
ਖਾ ਲੈ, ਇਹਨੂੰ ਤੋੜ ਕੇ ਪਾ ਕੇ ਆਈ ਬੁਰਕੀਆਂ, ਉਹਨਾਂ ਨੂੰ ਖਾਣੀਆਂ ਸੌਖੀਆਂ ਹੋ ਜਾਂਦੀਆਂ ਨੇ ਫਿਰ।
ਦਸ ਮਿੰਟ।
ਬਾਕੀ ਜੀ ਹੁਣ ਰਸੋਈ ਦਾ ਹਾਲ ਦੇਖੋ, ਕਿਉਂਕਿ ਇਹ ਰਾਤ ਦਾ ਹਾਲ ਹੈ ਕੁਛ ਥੋੜ੍ਹਾ ਜਿਹਾ, ਥੋੜ੍ਹਾ ਸਵੇਰ ਦਾ ਹਾਲ ਆ। ਜਦ ਤੁਹਾਨੂੰ ਪਤਾ ਫਿਰ ਬਿਮਾਰ ਹੋਵੇ ਬੰਦਾ, ਇਹੀ ਹਾਲ ਹੁੰਦਾ ਹੁੰਦਾ। ਰੋਟੀ ਪਾਣੀ ਖਾ ਲਿਆ ਮੈਂ, ਪਰ ਮੈਡੀਸਨ ਹਜੇ ਲੈਣੀ ਆ। ਦੇਖੋ ਸਾਰੀ ਕਿਚਨ ਕਿੰਨਾ ਗੰਦ ਪਿਆ ਪਿਆ। ਕਿਚਨ ਮੈਂ ਸਮੇਟਦੀ ਹਾਂ, ਕਿਉਂਕਿ ਸਹਿਜ ਤੋਂ ਫਿਰ ਇੰਨਾ ਚੰਗੀ ਤਰ੍ਹਾਂ ਹੁੰਦਾ ਨਹੀਂ ਹੈਗਾ ਇੰਨਾ।
ਹਾਂ,
ਉਵੇਂ ਨਹੀਂ ਮਤਲਬ ਕਿ ਥੱਕ ਨਹੀਂ ਜਾਊਂਗੀ ਇੰਨਾ ਫਿਰ ਹੁਣ ਇੰਨਾ ਝਾੜੂ ਪੋਚਾ ਵੀ ਕਰਨਾ ਹੈ।
ਉਹ ਥੱਕ ਵੈਸੇ ਕਰ- ਉਸ ਦਿਨ ਤਾਂ ਕਰ ਲਿਆ ਸੀ ਮੈਂ।
ਮੈਂ ਕਿਹਾ ਹੁਣ ਮੈਂ ਕਿਚਨ ਸਹਿਜ ਮੈਂ ਸਾਫ਼ ਕਰ ਦਿੰਦੀ ਹਾਂ। ਕਹਿੰਦੀ ਮੰਮਾ ਤੁਸੀਂ ਦਵਾਈ ਲੈ ਕੇ ਪੈ ਜਾਓ। ਪਰ ਮਾੜਾ ਜਿਹਾ ਹੁਣ ਰੋਕ ਲੱਗ ਗਈ ਅੱਖਾਂ ਦਾ ਪਾਣੀ ਆ ਜਿਹੜਾ, ਜੇ ਹੁਣ ਨਾ ਮੈਡੀਸਨ ਲਈ ਫਿਰ ਸ਼ੁਰੂ ਹੋ ਜਾਊਗਾ। ਤੇ ਮਾੜੀਆਂ ਜਿਹੀਆਂ ਅੱਖਾਂ ਦਾ ਪਾਣੀ ਰੁਕ ਗਿਆ ਮੇਰੀਆਂ ਦਾ। ਤੇ ਬਸ ਹੁਣ ਮੈਂ ਇਹਨਾਂ ਨੂੰ ਭਾਂਡਿਆਂ ਨੂੰ ਚੱਕ ਦੇਵਾਂ ਸਾਰਿਆਂ ਨੂੰ, ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ ਤੇ ਮੈਂ ਫਟਾਫਟ ਕੰਮ ਕਰ ਲਵਾਂ।
ਇੱਥੇ ਰੱਖ।
ਤੇ ਸਹਿਜ ਨਾ ਮੈਂ ਕਰ ਦਿੰਦੀ ਹਾਂ, ਮੈਂ ਰਸੋਈ ਸਾਰੀ ਸਾਫ਼ ਕਰ ਦਿੰਦੀ ਹਾਂ, ਤੂੰ ਇਹਨੂੰ ਝਾੜੂ ਪੋਚਾ ਹੀ ਕਰ ਦੇ ਬਸ, ਉਹੀ ਬਹੁਤ ਆ, ਇੰਨਾ ਧੰਨਵਾਦ ਆ।
ਤੁਸੀਂ ਐਂ ਕਰੋ, ਕੱਲੇ ਭਾਂਡੇ ਧੋ ਦੋ, ਬਾਕੀ ਰਸੋਈ।
ਚਲੋ ਜੀ, ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ।
ਹਾਂਜੀ, ਮੈਂ ਲੱਗ ਗਈ ਸੀਗੀ ਇੱਥੇ ਬਰਤਨ ਵਾਸ਼ ਕਰਨ। ਮੈਂ ਨਾ ਰਾਤ ਸਹਿਜ ਨੇ ਟਿਫਨ ਨਹੀਂ ਸੀ ਕੱਢੇ ਬੈਗ ਦੇ ਵਿੱਚੋਂ ਅਤੇ ਉਹਨੇ ਭਾਂਡੇ ਜਿਹੜੇ ਸੀਗੇ ਰਾਤ ਉਹ ਮਾਂਜਤੇ ਸੀਗੇ। ਅਤੇ ਇੱਥੇ ਮੈਂ ਸਹਿਜ ਨੂੰ ਕਿਹਾ, ਮੈਂ ਕਿਹਾ ਸਹਿਜ ਵੀ ਟਿਫਨ ਵਗੈਰਾ ਕੱਢ ਕੇ ਰੱਖ ਦੇ ਸਾਰਾ ਹੈ ਨਾ, ਵੀ ਮੈਂ ਭਾਂਡੇ ਮਾਂਜ ਦਿੰਦੀ ਹਾਂ। ਅਤੇ ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ, ਨਾਲੇ ਮੈਂ ਸਾਰੀ ਕਰ ਦੂੰਗੀ ਕਿਚਨ ਸਾਫ਼। ਅਤੇ ਸਹਿਜ ਲੱਗੀ ਹੋਈ ਸੀਗੀ ਪੋਚਾ ਝਾੜੂ ਲਗਾਉਣ। ਉਹ ਕਹਿੰਦੀ ਮੰਮਾ ਛੇਤੀ ਛੇਤੀ ਸਾਫ਼ ਕਰ ਦਿਉ ਵੀ ਫਿਰ ਮੈਂ ਕਿਚਨ ਦੇ ਵਿੱਚੋਂ ਵੀ ਝਾੜੂ ਕੱਢ ਲਵਾਂ, ਵੀ ਉਸ ਤੋਂ ਬਾਅਦ ਮੈਂ ਸਾਰਾ ਪੋਚਾ ਲਾ ਦੂੰਗੀ ਹੈ ਨਾ, ਵੀ ਫਿਰ ਇਕੱਠਾ ਹੀ ਕਰ ਲੂੰਗੀ ਸਾਰਾ ਕੰਮ। ਅਤੇ ਮੈਂ ਆਪਣਾ ਜਲਦੀ ਜਲਦੀ ਮੈਂ ਕਿਹਾ ਚਲੋ ਵੀ ਮੈਂ ਕਰ ਦਿੰਦੀ ਹਾਂ ਸਾਫ਼, ਅਤੇ ਕਿਉਂਕਿ ਹੁਣ ਮੇਰਾ ਥੋੜ੍ਹਾ ਜਿਹਾ ਅੱਖਾਂ 'ਚੋਂ ਪਾਣੀ ਵੀ ਰੁਕਿਆ ਹੋਇਆ ਸੀਗਾ। ਅਤੇ ਤਾਂ ਕਰਕੇ, ਨਹੀਂ ਤਾਂ ਅੱਖਾਂ 'ਚੋਂ ਪਾਣੀ ਇੰਨਾ ਜ਼ਿਆਦਾ ਆਉਂਦਾ ਵੀ ਪੁੱਛੋ ਨਾ ਤੁਸੀਂ। ਫਿਰ ਉਸ ਤੋਂ ਬਾਅਦ ਜੀ ਆਪਾਂ ਕਿਚਨ ਸਾਫ਼ ਕਰਕੇ ਆ ਗਈ ਸੀਗੀ ਮੈਂ ਰੂਮ ਦੇ ਵਿੱਚ। ਇੱਥੇ ਮੈਂ ਮੈਡੀਸਨ ਲੈਣ ਲੱਗੀ ਸੀ। ਇੱਥੇ ਸਹਿਜ ਦੇ ਪਾਪਾ ਦੀ ਮੈਡੀਸਨ ਚੱਕ ਕੇ ਖਾਣ ਲੱਗੀ ਸੀਗੀ। ਉਹਨਾਂ ਦਾ ਮਤਲਬ ਕਿ ਜਾੜ ਦਾ ਦਰਦ ਹੋ ਰਿਹਾ, ਮਤਲਬ ਕਿ ਭਰਾ ਰਹੇ ਨੇ ਉਹ। ਅਤੇ ਫਿਰ ਮੇਰੀ ਮੈਡੀਸਨ ਬੱਚਿਆਂ ਨੇ ਇੱਧਰ ਉੱਧਰ ਕਰਤੀ ਸੀਗੀ, ਮੈਂ ਉਹ ਲੱਭ ਕੇ ਫਿਰ ਮੈਂ ਆਪਣੀ ਲੈਣ ਲੱਗੀ। ਮੈਂ ਕਿਹਾ ਚਲੋ ਵੀ ਖਾ ਕੇ ਮੈਂ ਆਪਣਾ ਰੈਸਟ ਕਰੂੰਗੀ। ਮੈਂ ਨਹਾਈ ਵੀ ਨਹੀਂ ਸੀਗੀ, ਮੇਰੇ 'ਚ ਹਿੰਮਤ ਨਹੀਂ ਸੀਗੀ, ਠੰਡ ਲੱਗੀ ਜਾਂਦੀ ਸੀ। ਅਤੇ ਅਵੀਜੋਤ ਨੂੰ ਕਿਹਾ, ਮੈਂ ਕਿਹਾ ਵੀ ਅਵੀਜੋਤ ਆਪਣਾ ਪਟਕਾ ਚੱਕ ਲਿਆ, ਵੀ ਬਾਅਦ ਵਿੱਚ ਜੇ ਮੈਂ ਸੌਂ ਗਈ ਫੇਰ ਨਾ ਮੈਨੂੰ ਬਾਅਦ 'ਚ ਕਹੀਂ ਰੌਲਾ ਪਾਈ ਵੀ ਮੰਮਾ ਮੇਰਾ ਪਟਕਾ ਬੰਨ੍ਹ ਦਿਉ, ਪਟਕਾ ਬੰਨ੍ਹ ਦਿਉ, ਵੀ ਜੇ ਬਣਾਉਣਾ ਤਾਂ ਹੁਣੇ ਬਣਾ ਲਾ ਮੇਰੇ ਤੋਂ, ਹੈ ਨਾ। ਅਤੇ ਆਪਾਂ ਮੈਡੀਸਨ ਲੈ ਲਈ ਜੀ। ਮੈਨੂੰ ਮੈਡੀਸਨ ਖਾਣੀ ਸਭ ਤੋਂ ਔਖੀ ਲੱਗਦੀ ਆ। ਮੈਨੂੰ ਇੰਜੈਕਸ਼ਨ ਲਵਾਉਣਾ ਇੰਨਾ ਔਖਾ ਨਹੀਂ ਲੱਗਦਾ ਹੈਗਾ, ਪਰ ਮੈਨੂੰ ਮੈਡੀਸਨ ਖਾਣਾ ਬਹੁਤ ਜ਼ਿਆਦਾ ਔਖੀ ਲੱਗਦੀ ਆ, ਬਹੁਤ ਜ਼ਿਆਦਾ, ਹੈ ਨਾ। ਅਤੇ ਪਰ ਮਜਬੂਰੀ ਕੀ ਕਰੀਏ, ਮਜਬੂਰੀ 'ਚ ਖਾਣੀ ਪੈਂਦੀ ਆ। ਅਤੇ ਅਵੀਜੋਤ ਆਪਣਾ ਪਟਕਾ ਲੈ ਆਇਆ ਸੀਗਾ ਚੱਕ ਕੇ ਅਤੇ ਬਣਾਉਣ ਲੱਗ ਗਿਆ ਸੀਗਾ। ਇੱਕ ਤਾਂ ਇਹਨੂੰ ਕਿਸੇ ਦਾ ਪਟਕਾ ਬੰਨ੍ਹਿਆ ਹੋਇਆ ਪਸੰਦ ਨਹੀਂ, ਨਾ ਕਿਸੇ ਤੋਂ ਸਿਰ ਵਹਾਉਂਦਾ, ਨਾ ਕਦੇ ਕਿਸੇ ਤੋਂ ਪਟਕਾ ਬਣਾਉਂਦਾ। ਮੈਂ ਵੀ ਕਈ ਵਾਰ ਤਾਂ ਮੇਰੇ ਪਟਕੇ 'ਚ ਵੀ ਨੁ ਨੁਕਤਾ ਚੀਨੀਆਂ ਕਰਨ ਲੱਗ ਜਾਂਦਾ, ਮੰਮਾ ਇੱਥੇ ਤੋਂ ਐਂ ਕਰਤਾ, ਐਂ ਕਰਤਾ, ਇਹ ਕਰਤਾ। ਬਸ ਇਹਨੂੰ ਪਰਫੈਕਟ ਪ ਪਟਕਾ ਚਾਹੀਦਾ ਵੀ ਹਾਂ ਵੀ ਐਨ ਵਧੀਆ ਹੋਵੇ, ਕਿਤੇ ਵਲ ਨਾ ਹੋਵੇ, ਹੈ ਨਾ। ਅਤੇ ਬਾਕੀ ਇੱਥੇ ਮੈਂ ਇਹਦਾ ਪਟਕਾ ਬੰਨ੍ਹਤਾ ਸੀਗਾ। ਇਸ ਤੋਂ ਬਾਅਦ ਫਿਰ ਮੈਂ ਰੈਸਟ ਕਰੂੰਗੀ। ਫਿਰ ਤਾਂ ਮੈਂ ਪੈ ਗਈ ਸੀਗੀ, ਫਿਰ ਨਹੀਂ ਮੈਂ ਉੱਠੀ ਹੈਗੀ, ਮਤਲਬ ਕਿ ਨੀਂਦ ਵੀ ਨਹੀਂ ਆਉਂਦੀ। ਤੁਹਾਨੂੰ ਪਤਾ ਕੋਲਡ 'ਚ ਕਿੱਥੇ ਚੱਜ ਨਾਲ ਨੀਂਦ ਆਉਂਦੀ ਆ, ਕੋਲਡ ਵੈਸੇ ਹੀ ਤੰਗ ਕਰੀ ਜਾਂਦਾ, ਹੈ ਨਾ। ਅਤੇ ਬਟ ਇਹ ਮੈਡੀਸਨ ਖਾ ਕੇ ਨਾ ਕੋਲਡ ਦੀ ਨੀਂਦ ਆਪਾਂ ਨੂੰ ਆਉਂਦੀ ਆ, ਬਹੁਤ ਤੰਗ ਕਰਦੀ ਆ ਨੀਂਦ ਵੀ।
ਹਾਂਜੀ ਹਾਂਜੀ ਫਰੈਂਡਸ, ਪੌਣੇ ਸੱਤ ਦਾ ਟਾਈਮ ਹੋ ਗਿਆ। ਜੂਵੀ ਨੇ ਪੀਣਾ ਪਾਣੀ? ਪੀਣਾ ਲਓ। ਵੀਰੇ ਜੋਗਾ ਵੀ ਲੈ ਜਿਓ। ਲੈ ਵੀਰੇ ਨੂੰ ਵੀ ਲੈ ਜਾਓ ਪੁੱਤ, ਵੀਰੇ ਨੂੰ ਵੀ ਲੈ ਜਾਓ। ਲਓ। ਹਾਂਜੀ ਫਰੈਂਡਸ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਤਬੀਅਤ ਮੇਰੀ ਐਸੀ ਵੈਸੀ ਉਹ ਆ, ਠੀਕ ਨਹੀਂ ਹੈਗਾ। ਮੈਂ ਥੋੜ੍ਹਾ ਜਿਹਾ ਸੌਂ ਗਈ ਸੀ, ਨੀਂਦ ਵੀ ਨਹੀਂ ਆਉਂਦੀ ਹੈਗੀ ਚੰਗੀ ਤਰ੍ਹਾਂ, ਕਿਉਂਕਿ ਜਦ ਕੋਲਡ ਹੋਇਆ ਹੁੰਦਾ ਤੁਹਾਨੂੰ ਪਤਾ ਵੀ ਬੰਦਾ ਸੋ ਵੀ ਨਹੀਂ ਸਕਦਾ ਹੈਗਾ। ਤੇ ਮੈਂ ਭੁੱਲ ਗਈ ਸੀਗੀ ਬੱਚਿਆਂ ਦੀਆਂ ਡਰੈਸਾਂ ਵਾਸ਼ ਕਰਨੇ ਵਾਲੀਆਂ ਨੇ, ਸਵੇਰੇ ਇਹਨਾਂ ਨੇ ਸਕੂਲ ਜਾਣਾ, ਮੇਰੇ ਯਾਦ ਆਈਆਂ। ਹਜੇ ਮੈਂ ਸਬਜ਼ੀ ਵੀ ਬਣਾਉਣੀ ਆ।
ਸਮਝ ਨਹੀਂ ਲੱਗਦੀ ਕੀ ਕਰਾਂ ਕੀ ਨਾ ਕਰਾਂ। ਜੇ ਮੈਂ ਪਾਣੀ 'ਚ ਹੱਥ ਪਾਉਂਗੀ ਨਾ, ਮੈਨੂੰ ਹੋਰ ਜ਼ਿਆਦਾ ਕੋਲਡ ਹੋਊਗਾ। ਅਜੇ ਤੱਕ ਉਹ ਗੱਤੇ ਵਾਲਾ ਭਾਈ ਨਹੀਂ ਆਇਆ, ਮੈਂ ਗੱਤਾ ਚੁਕਾਉਣਾ, ਇੰਨਾ ਗੰਦਾ ਲੱਗਦਾ ਪਿਆ। ਸਿਲੰਡਰ ਆਪਣਾ ਭਰਾ ਲਿਆ, ਸਿਲੰਡਰ ਆਪਣਾ ਆ ਗਿਆ ਸੀਗਾ, ਅੰਦਰ ਰੱਖਣਾ, ਮੇਰੇ ਤੋਂ ਤਾਂ ਖਿੱਚ ਵੀ ਨਹੀਂ ਹੋਇਆ। ਅੱਜ ਮੇਰੇ 'ਚ ਹਿੰਮਤ ਜਿਹੀ ਨਹੀਂ ਹੈਗੀ। ਮੈਂ ਇੱਥੇ ਹੀ ਰਖਾ ਲਿਆ ਵੀਰੇ ਨੂੰ ਕਹਿ ਕੇ, ਮੈਂ ਕਿਹਾ ਇੱਥੇ ਰੱਖ ਦਿਓ ਵੀ ਮੈਂ। ਅਭੀ ਬਾਥਰੂਮ ਦਾ ਗੇਟ ਖੋਲੀ। ਹੈ ਨਹੀਂ ਸੀ ਕੱਪੜੇ ਇੰਨੇ ਜ਼ਿਆਦਾ, ਥੋੜ੍ਹੇ ਜਿਹੇ ਹੀ ਆ, ਪਰ ਫਿਰ ਵੀ ਚਲੋ ਡਰੈਸਾਂ ਕਰਕੇ ਫਿਰ ਮੈਂ ਕਿਹਾ ਸਾਰੇ ਹੁਣ ਵਾਸ਼ ਕਰ ਦਿੰਦੀ। ਚਲੋ ਜੀ, ਮੈਂ ਹੁਣ ਕੱਪੜਿਆਂ ਨੂੰ ਪਾ ਦੇਵਾਂ ਮਸ਼ੀਨ 'ਚ, ਮੈਂ ਤੁਹਾਨੂੰ ਫੇਰ ਮਿਲਦੀ ਹਾਂ।
ਹਾਂਜੀ, ਇੱਥੇ ਮੈਂ ਮਸ਼ੀਨ 'ਚ ਕੱਪੜੇ ਪਾ ਆਈ ਸੀਗੀ। ਸਬਜ਼ੀ ਮੈਂ ਕੱਟ ਲਈ ਸੀਗੀ ਆ ਕੇ, ਪਰ ਮੈਂ ਵੀਡੀਓ ਨਹੀਂ ਸ਼ੂਟ ਕੀਤੀ ਹੈਗੀ। ਇੱਥੇ ਮੈਂ ਆਇਲ ਪਾ ਲਿਆ ਸੀਗਾ। ਮੈਂ ਬਣਾਉਂਗੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਆਲੂ ਅਭਿਜੋਤ ਕਹਿੰਦਾ, ਕਿਉਂਕਿ ਉਹ ਪਨੀਰ ਨਹੀਂ ਖਾਂਦਾ ਨਾ ਸ਼ਿਮਲਾ ਮਿਰਚ ਖਾਂਦਾ, ਕਹਿੰਦਾ ਮੰਮਾ ਆਲੂ ਪਾ ਲਿਓ ਵਿੱਚ, ਮੈਂ ਆਲੂ ਆਲੂ ਕੱਢ ਕੇ ਖਾ ਲੂੰਗਾ। ਅਤੇ ਸਹਿਜ ਸ਼ਿਮਲਾ ਮਿਰਚ ਖਾ ਕੇ ਖੁਸ਼ ਆ, ਉਹ ਖਾ ਲੈਂਦੀ ਆ, ਉਹਨੂੰ ਟੇਸਟੀ ਲੱਗਦੀ ਆ। ਅਤੇ ਮੈਂ ਪਿਆਜ਼ ਅਤੇ ਸ਼ਿਮਲਾ ਮਿਰਚ ਪਹਿਲਾਂ ਫਰਾਈ ਕਰਕੇ ਥੋੜ੍ਹਾ ਕੁ ਟਾਈਮ ਹੈ ਨਾ, ਦੋ ਕੁ ਮਿੰਟ ਆਪਣਾ ਪਹਿਲਾਂ ਫਰਾਈ ਕਰ ਲੂੰਗੀ ਇਹਨਾਂ ਨੂੰ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਲੂ ਐਡ ਕਰ ਦੂੰਗੀ। ਅਤੇ ਇੱਥੇ ਨਾਲ ਦੀ ਨਾਲ ਆਪਣਾ ਕਿਚਨ ਵੀ ਸਾਫ਼ ਹੋ ਰਿਹਾ ਸੀਗਾ, ਕਿਉਂਕਿ ਜੇ ਪਾਣੀ ਦਾ ਤੁਪਕਾ ਵੀ ਗਿਰ ਜਾਂਦਾ ਮੈਨੂੰ ਨਹੀਂ ਵਧੀਆ ਲੱਗਦਾ, ਮੈਂ ਨਾਲ ਦੀ ਨਾਲ ਸਾਫ਼ ਕਰ ਦਿੰਦੀ ਹਾਂ। ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਕੱਟ ਕੇ ਰੱਖਣ ਲੱਗ ਗਈ ਸੀਗੀ ਲਾਲ ਟਮਾਟਰ। ਮੈਂ ਕਿਹਾ ਵੀ ਇਹ ਵੀ ਕਟਿੰਗ ਕਰ ਦਿੰਦੀ ਹਾਂ, ਵਾਸ਼ ਕਰਕੇ ਰੱਖ ਲਏ ਸੀਗੇ ਮੈਂ ਅਤੇ ਕਟਿੰਗ ਕਰਨ ਲੱਗ ਗਈ ਸੀਗੀ। ਅਤੇ ਇਸ ਟਾਈਮ ਮੇਰੇ ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀਗਾ, ਬਾਡੀ ਲੱਤਾਂ ਟੁੱਟ ਟੁੱਟ ਜਾ ਰਹੀਆਂ ਸੀਗੀਆਂ। ਬਸ ਐਂ ਦਿਲ ਕਰਦਾ ਸੀਗਾ ਵੀ ਘਰ ਛੱਡ ਕੇ ਭੱਜ ਜਾਵਾਂ ਹੈ ਨਾ, ਵੀ ਮੈਂ ਕਿਤੇ ਇਹੋ ਜਿਹੀ ਜਗ੍ਹਾ 'ਤੇ ਚਲੇ ਜਾਵਾਂ ਵੀ ਬਸ ਜਿੱਥੇ ਕੋਈ ਨਾ ਹੋਵੇ। ਬਸ ਮੈਨੂੰ ਇੰਨਾ ਗੁੱਸਾ ਆਈ ਜਾਂਦਾ ਸੀ ਆਪਣੇ ਆਪ 'ਤੇ। ਅਤੇ ਇੱਥੇ ਆ ਦੇਖੋ, ਥੋੜ੍ਹਾ ਜਿਹਾ ਮੈਂ ਫਰਾਈ ਕਰ ਰਹੀ ਸੀਗੀ, ਪਿਆਜ਼ ਅਤੇ ਸ਼ਿਮਲਾ ਮਿਰਚ ਹੋ ਗਏ ਸੀਗੇ, ਉਸ ਤੋਂ ਬਾਅਦ ਆਲੂ ਐਡ ਕਰਤੇ ਸੀਗੇ। ਅਤੇ ਲਾਸਟ 'ਚ ਪਾਉਂਗੀ ਮੈਂ ਆਪਣਾ ਲੂਣ ਮਿਰਚ ਮਸਾਲੇ ਜੋ ਵੀ ਹੋਣਗੇ, ਜਦੋਂ ਆਲੂ ਗਲ ਜਾਣਗੇ ਹੈ ਨਾ, ਪੱਕ ਜਾਣਗੇ ਆਲੂ। ਅਤੇ ਮੈਂ ਤੁਹਾਨੂੰ ਇਹੀ ਦੱਸ ਰਹੀ ਸੀਗੀ ਵੀ ਕਿੰਨੀ ਔਰਤ ਦੀ ਇੱਕ ਜ਼ਿੰਦਗੀ ਹੈ ਨਾ ਕਿਹੋ ਜਿਹੀ ਆ, ਵੀ ਉਹ ਮਤਲਬ ਕਿ ਬਿਮਾਰ ਹੋ ਕੇ ਵੀ ਉਹਨੂੰ ਸਾਰੇ ਟੱਬਰ ਦੀ ਸੋਚ ਲੱਗੀ ਰਹਿੰਦੀ ਆ।
ਵੀ ਹਾਂ ਵੀ ਮੈਂ ਖਾਣਾ ਦਾਣਾ ਬਣਾ ਕੇ ਦੇਣਾ ਆਪਣੇ ਬੱਚਿਆਂ ਲਈ ਹੈ ਨਾ, ਆਪਣੇ ਪਰਿਵਾਰ ਲਈ, ਵੀ ਭੁੱਖੇ ਨਾ ਸੋ ਜਾਣ ਹੈ ਨਾ, ਵੀ ਕੀ ਜ਼ਿੰਦਗੀ ਹੈ ਇੱਕ ਔਰਤ ਦੀ। ਪਰ ਅੱਜ ਮੇਰਾ ਐਂ ਜੀਅ ਕਰਦਾ ਸੀ ਵੀ ਮੈਂ ਘਰ ਛੱਡ ਕੇ ਕਿਤੇ ਭੱਜ ਜਾਵਾਂ, ਮੈਨੂੰ ਕੋਈ ਬੁਲਾਵੇ ਨਾ, ਕੋਈ ਮੈਨੂੰ ਛੇੜੇ ਨਾ। ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀਗਾ ਬੋਡੀ ਦੇ ਵਿੱਚ, ਇੱਕ ਕੋਲਡ ਨੇ ਇੰਨਾ ਤੰਗ ਕੀਤਾ ਹੋਇਆ ਸੀ। ਉਸ ਤੋਂ ਬਾਅਦ ਜੀ ਮੈਂ ਆਪਣਾ ਲੱਗ ਗਈ ਸੀਗੀ ਆਟਾ ਗੁੰਨਣ। ਸਬਜ਼ੀ ਮੈਂ ਉੱਧਰ ਰੱਖਤੀ ਸੀਗੀ, ਮੈਂ ਕਿਹਾ ਚਲੋ ਉੱਧਰ ਮੇਰੀ ਸਬਜ਼ੀ ਨਾਲ ਦੀ ਨਾਲ ਬਣੀ ਜਾਊਗੀ। ਅਤੇ ਟਾਈਮ ਵੀ ਇੱਥੇ ਮੈਨੂੰ ਲੱਗਦਾ ਸਾਢੇ ਸੱਤ ਦਾ, ਸਵਾ ਸੱਤ ਦਾ ਹੋ ਗਿਆ ਸੀ, ਕਿਉਂਕਿ ਪਹਿਲਾਂ ਮੈਂ ਮਸ਼ੀਨ 'ਚ ਕੱਪੜੇ ਪਾ ਕੇ ਆਈ ਵਾਸ਼ ਕਰਨੇ ਵਾਲੇ, ਤੁਹਾਨੂੰ ਦੱਸਿਆ ਹੀ ਆ, ਮੈਂ ਭੁੱਲ ਗਈ ਸੀਗੀ, ਪਰ ਫਿਰ ਮੈਨੂੰ ਮਜਬੂਰੀ 'ਚ ਧੋਣੇ ਪਏ। ਫਿਰ ਮੈਂ ਸਾਰੇ ਹੀ ਧੋ ਲਏ ਸੀਗੇ। ਫਿਰ ਮੈਂ ਬੱਚਿਆਂ ਦੀਆਂ ਡਰੈਸਾਂ ਹੀ ਨਹੀਂ ਧੋਈਆਂ। ਮੈਂ ਕਿਹਾ ਚਲੋ ਹੁਣ ਧੋਣ ਤਾਂ ਲੱਗੀ ਆ, ਮਸ਼ੀਨ ਤਾਂ ਚਲਾਉਣੀ ਆ, ਵੀ ਸਾਰੇ ਹੀ ਧੋ ਲੈਂਦੀ ਹਾਂ। ਅਤੇ ਉਸ ਤੋਂ ਬਾਅਦ ਜੀ ਸਬਜ਼ੀ ਆਪਾਂ ਰੱਖੀ ਹੋਈ ਸੀਗੀ, ਮੈਂ ਗੈਸ ਘੱਟ ਕਰਤਾ ਸੀਗਾ ਵੀ ਮੈਂ ਕਿਹਾ ਲੱਗ ਨਾ ਜਾਵੇ ਨੀਚੇ ਸਬਜ਼ੀ। ਅਤੇ ਆਪਣਾ ਆਟਾ ਵੀ ਗੁੰਨ ਹੋ ਗਿਆ ਸੀ। ਅੱਜ ਤਾਂ ਮੈਂ ਆਟਾ ਨਹੀਂ, ਮੈਂ ਦੋ ਟਾਈਮ ਆਟਾ ਗੁੰਨਦੀ ਹਾਂ ਤਾਜ਼ਾ। ਅੱਜ ਤਾਂ ਮੈਂ ਆਟਾ ਵੀ ਰਾਤ ਨੂੰ ਗੁੰਨ ਕੇ ਰੱਖ ਲਿਆ ਸੀਗਾ ਵੀ ਸਵੇਰੇ ਮੇਰੇ ਤੋਂ ਪਤਾ ਨਹੀਂ ਕਿਹੋ ਜਿਹਾ ਹੈ ਨਾ ਆਪਣਾ ਸਰੀਰ ਹੋਵੇ। ਇੱਥੇ ਮੇਰੇ ਬਾਹਾਂ 'ਚ ਦਰਦ ਇੰਨਾ ਹੋ ਰਿਹਾ ਸੀ, ਆਟਾ ਗੁੰਨਣ ਲੱਗੇ ਵੀ ਇੰਨੀ ਤਕਲੀਫ ਸੀਗੀ ਬਾਹਾਂ 'ਚ। ਮੈਂ ਕਿਹਾ ਵੀ ਸਵੇਰੇ ਦਿਨ ਪਤਾ ਨਹੀਂ ਕਿਹੋ ਜਿਹਾ ਹੋਵੇ, ਕਿਹੋ ਜਿਹਾ ਨਾ ਹੋਵੇ, ਵੀ ਮੈਂ ਚਲ ਹੁਣੇ ਗੁੰਨ ਕੇ ਰੱਖ ਦਿੰਦੀ ਹਾਂ, ਵੀ ਘੱਟੋ ਘੱਟ ਬੱਚਿਆਂ ਨੂੰ ਫੁਲਕੇ ਲਾ ਕੇ ਤਾਂ ਦੇ ਦੂੰਗੀ ਜਲਦੀ ਜਲਦੀ। ਅਤੇ ਉਸ ਤੋਂ ਬਾਅਦ ਜੀ ਮੈਂ ਆਪਣਾ ਤਵਾ ਵੀ ਧੋ ਕੇ ਰੱਖ ਲਿਆ ਸੀਗਾ, ਅਤੇ ਤਵਾ ਆਪਾਂ ਧੋ ਲਿਆ ਸੀਗਾ ਅਤੇ ਆਪਣਾ ਕੰਮ ਆਪਣੇ ਨਿਬੜ ਗਏ ਸੀਗੇ। ਆਟਾ ਵੀ ਗੁੰਨ ਲਿਆ ਸੀ, ਸਬਜ਼ੀ ਵੀ ਆਪਣੀ ਬਣਨ ਵਾਲੀ ਸੀਗੀ ਥੋੜ੍ਹੀ ਜਿਹੀ, ਕਿਉਂਕਿ ਮੈਂ ਸਲੋਅ ਕਰਕੇ ਰੱਖੀ ਸੀ। ਫਿਰ ਨਾਲ ਦੀ ਨਾਲ ਮੈਂ ਬਾਹਰ ਕੱਪੜੇ ਵੀ ਦੇਖਣ ਜਾਂਦੀ ਸੀਗੀ। ਉਸ ਤੋਂ ਬਾਅਦ ਜੀ ਸਲੋਅ ਕਰਕੇ ਚਲੇ ਗਈ ਸੀਗੀ, ਮੈਂ ਆ ਗਈ ਸੀਗੀ ਬਾਹਰ। ਇੱਥੇ ਜੀ ਹੁਣ ਆਪਣਾ ਕੱਪੜੇ ਮੇਰੇ ਵਾਸ਼ ਹੋ ਗਏ ਸੀਗੇ, ਕਿਉਂਕਿ ਮੈਂ ਕੱਪੜੇ ਆਪਣੇ ਕਝੱਲ ਗਈ ਸੀਗੀ, ਸਾਰੇ ਕਝੱਲ ਕੇ ਚਲੇ ਗਈ ਸੀਗੀ। ਮੈਂ ਕਿਹਾ ਚਲੋ ਵੀ ਪਹਿਲਾਂ ਮੈਂ ਆਟਾ ਗੁੰਨ ਲੈਂਦੀ ਹਾਂ, ਵੀ ਉਸ ਤੋਂ ਬਾਅਦ ਆ ਕੇ ਸੁੱਕਣੇ ਪਾ ਦਿੰਦੀ ਹਾਂ, ਨਾਲੇ ਆਟੇ ਨੂੰ ਰੈਸਟ ਮਿਲ ਜੂਗੀ ਹੈ ਨਾ। ਅਤੇ ਉੱਥੇ ਜੀ ਫਿਰ ਮੈਂ ਉਸ ਤੋਂ ਬਾਅਦ ਜੀ ਬਾਕੀ ਆਪਾਂ ਇੱਧਰ ਆ ਗਏ ਸੀਗੇ, ਹੁਣ ਕੱਪੜੇ ਸੁੱਕਣੇ ਲੱਗ ਗਈ ਸੀਗੀ ਪਾਉਣ। ਬਾਕੀ ਜੇ ਤੁਸੀਂ ਮੇਰੇ ਚੈਨਲ 'ਤੇ ਨਿਊ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਵਲੋਗ ਕਿਵੇਂ ਦੇ ਲੱਗਦੇ ਨੇ। ਅਤੇ ਪਲੀਜ਼, ਕਿਉਂਕਿ ਸਾਨੂੰ ਵਧੀਆ ਲੱਗਦਾ ਜਦ ਤੁਹਾਡੇ ਕਮੈਂਟ ਆਉਂਦੇ ਨੇ ਹੈ ਨਾ, ਸਾਡਾ ਵੀ ਉਤਸ਼ਾਹ ਵੱਧਦਾ ਏ, ਸਾਨੂੰ ਵਲੋਗਿੰਗ ਕਰਨ 'ਚ ਵਧੀਆ ਲੱਗਦਾ ਫਿਰ ਹੈ ਨਾ, ਵੀ ਹਾਂ ਸਾਡੇ ਵੀਰ ਭੈਣ ਦੇਖਦੇ ਨੇ, ਕਮੈਂਟ ਕਰਦੇ ਨੇ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਔਰ ਦੱਸਿਆ ਕਰੋ ਤੁਹਾਨੂੰ ਵਲੋਗ ਕਿਵੇਂ ਦੇ ਲੱਗਦੇ ਨੇ। ਇੱਥੇ ਜੀ ਸਾਰੇ ਕੱਪੜੇ ਫਿਰ ਮੈਂ ਪਹਿਲਾਂ ਮੈਂ ਕਹਿੰਦੀ ਸੀ ਥੋੜ੍ਹੇ ਜਿਹੇ ਸੀਗੇ, ਬਟ ਫਿਰ ਛੋਟੇ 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 ਨਿਕਲੀ ਗਏ, ਬੱਚਿਆਂ ਦੀਆਂ ਟੀ ਸ਼ਰਟਾਂ ਹੈ ਨਾ, ਕਾਫੀ ਹੋ ਗਏ ਸੀਗੇ ਕੱਪੜੇ। ਫਿਰ ਮੈਂ ਸਾਰੇ ਵਾਸ਼ ਕਰਕੇ ਅੰਦਰ ਰੱਖਤੇ ਸੀਗੇ। ਉਸ ਤੋਂ ਬਾਅਦ ਜੀ ਮੈਂ ਹੁਣ ਆ ਗਈ ਸੀਗੀ ਫਿਰ ਕਿਚਨ ਦੇ ਵਿੱਚ। ਇੱਥੇ ਲੱਗ ਗਈ ਸੀਗੀ ਮੈਂ ਆਪਣੀ ਰੋਟੀ ਬਣਾਉਣ।
ਕਿਉਂਕਿ ਸਹਿਜ ਦੇ ਪਾਪਾ ਆ ਚੁੱਕੇ ਸੀਗੇ। ਉਹ ਵੀ ਆਪਣੇ ਉਹਨਾਂ ਦੇ ਵੀ ਜਾੜ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ। ਉੱਦਾਂ ਮਤਲਬ ਕਿ ਉਹ ਡੈੱਡ ਕਰਵਾ ਕੇ ਆਏ ਨੇ, ਮਤਲਬ ਕਿ ਭਰਾ ਰਹੇ ਨੇ, ਉਹਨਾਂ ਨੇ ਕੱਢੀ ਨਹੀਂ, ਕਹਿੰਦੇ ਵੀ ਭਰ ਦਿੰਦੇ ਆ ਇਹਨੂੰ, ਵੀ ਭਰੇ ਤੋਂ ਸਹੀ ਹੋ ਜਾਊਗੀ। ਅੱਜ ਭਰਤੀ ਅਤੇ ਇੱਕ ਵਾਰ ਹੋਰ ਭਰ ਹੋਊਗੀ, ਦੋ ਤਿੰਨ ਵਾਰ 'ਚ ਭਰ ਹੋਊਗੀ ਹੈ ਨਾ। ਅਤੇ ਉਹਨਾਂ ਨੇ ਭਰਾ ਲਈ ਜਾੜ, ਮਸਾਲਾ ਜਿਹਾ ਭਰ ਦਿੰਦੇ ਵਾਈਟ ਵਾਈਟ ਜਿਹਾ। ਅਤੇ ਉਹ ਵੀ ਪਏ ਸੀਗੇ, ਕਾਫੀ ਦਰਦ ਹੋ ਰਿਹਾ ਸੀਗਾ, ਉਹਨਾਂ ਦੀ ਵੀ ਪੇਨ ਹੋ ਰਹੀ ਸੀਗੀ। ਪਤਾ ਨਹੀਂ ਕਿਆ ਘਰ 'ਚ ਗਰੋਹ ਚੱਲਿਆ ਹੋਇਆ ਵੀ ਸਾਰੇ ਮਤਲਬ ਕਿ ਠੀਕ ਹੀ ਨਹੀਂ ਹੋ ਰਿਹਾ ਹੈ ਨਾ। ਫਿਰ ਉਸ ਤੋਂ ਬਾਅਦ ਜੀ ਹੁਣ ਆਪਾਂ ਰੋਟੀ ਬਣਾ ਕੇ ਅਤੇ ਆ ਜਾਓ ਜੀ, ਤੁਸੀਂ ਵੀ ਸਾਰੇ ਜਾਣੇ ਖਾ ਲਓ ਰੋਟੀ, ਤੁਹਾਡੇ ਲਈ ਵੀ ਆਪਾਂ ਬਣਾ ਦਿੰਦੇ ਹਾਂ ਸਾਰਿਆਂ ਲਈ। ਇੱਥੇ ਜੀ ਮੈਂ ਸਬਜ਼ੀ ਮੇਰੀ ਬਣ ਗਈ ਸੀਗੀ, ਬਹੁਤ ਟੇਸਟੀ ਸਬਜ਼ੀ ਬਣੀ ਸੀਗੀ ਅਤੇ ਅਵੀ ਨੇ ਵੀ ਖੁਸ਼ ਹੋ ਕੇ ਖਾਧੀ ਆ। ਸਹਿਜ ਨੂੰ ਤਾਂ ਤੁਹਾਨੂੰ ਪਤਾ ਹੀ ਆ, ਫਿਰ ਉਹਦੀ ਤਾਂ ਫੇਵਰਟ ਆ, ਉਹਨੇ ਤਾਂ ਖੁਸ਼ ਹੋ ਕੇ ਖਾਣੀ ਉਹ ਸੀਗੀ। ਅਤੇ ਉਸ ਤੋਂ ਬਾਅਦ ਜੀ ਮੈਂ ਲੱਗ ਗਈ ਸੀਗੀ ਇੱਥੇ ਖੀਰੇ ਕਟਿੰਗ ਕਰਨ। ਮੈਂ ਕਿਹਾ ਚਲੋ ਵੀ ਮੈਂ ਖੀਰੇ ਕਟਿੰਗ ਕਰ ਦਿੰਦੀ ਹਾਂ, ਵੀ ਕਟਿੰਗ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਹੈ ਨਾ, ਚਾਹੇ ਬਿਮਾਰ ਹੋਈਏ ਜੋ ਮਰਜ਼ੀ ਹੋਈਏ। ਸਹਿਜ ਦੇ ਪਾਪਾ ਕਹਿੰਦੇ ਸੀਗੇ ਲੈ ਮੈਂ ਕਰ ਦਿੰਦਾ, ਫਿਰ ਮੈਂ ਕਿਹਾ ਨਹੀਂ ਵੀ ਮੈਨੂੰ ਹੁਣ ਲੱਗੀ ਰਹਿਣ ਦਿਓ, ਬਸ ਮੈਨੂੰ ਬੁਲਾਓ ਨਾ ਕਿ ਕੋਈ ਵੀ, ਵੀ ਮੈਂ ਕੰਮ ਕਰ ਰਹੀ ਹਾਂ ਨਾ, ਵੀ ਚੁੱਪ ਕਰਕੇ ਬਸ ਮੈਨੂੰ ਕਰੀ ਜਾਣ ਦਿਓ। ਮੈਂ ਬੱਚਿਆਂ ਨੂੰ ਵੀ ਕਹਿ ਤਾ ਸੀਗਾ, ਮੈਨੂੰ ਇੰਨਾ ਗੁੱਸਾ ਚੜ੍ਹ ਰਿਹਾ ਸੀ, ਪਤਾ ਨਹੀਂ ਕਿਉਂ ਇੰਨਾ ਗੁੱਸਾ ਆ ਰਿਹਾ ਸੀਗਾ। ਬਸ ਮੈਂ ਇਹ ਕਹਿੰਦੀ ਸੀ ਮੈਨੂੰ ਕੋਈ ਬੁਲਾਓ ਨਾ, ਮੇਰੇ ਕੋਲ ਨਾ ਆਓ, ਬਸ ਮੈਨੂੰ ਲੱਗੀ ਰਹਿਣ ਦਿਓ ਕੰਮ ਹੈ ਨਾ, ਵੀ ਇੰਨਾ ਕੁ ਜ਼ਿਆਦਾ ਮੇਰੇ ਪੇਨ ਸੀਗੀ ਬੋਡੀ ਦੇ ਵਿੱਚ। ਅਤੇ ਕੋਲਡ ਨੇ ਇੱਕ ਇੰਨਾ ਦੁਖੀ ਕੀਤਾ ਹੋਇਆ ਸੀਗਾ, ਬਹੁਤ ਜ਼ਿਆਦਾ ਕੋਲਡ ਨੇ ਦੁਖੀ ਕੀਤਾ ਹੋਇਆ ਸੀਗਾ। ਆਈਸ 'ਚੋਂ ਪਾਣੀ ਆ ਰਿਹਾ ਸੀਗਾ, ਕਿਉਂਕਿ ਜਿੰਨਾ ਚਿਰ ਤਾਂ ਮੈਡੀਸਿਨ ਦਾ ਅਸਰ ਰਿਹਾ ਉਹਨਾਂ ਟਾਈਮ ਤਾਂ ਸਹੀ ਰਿਹਾ, ਫਿਰ ਫਿਰ ਬਾਅਦ 'ਚ ਸ਼ਾਮ ਨੂੰ ਆਈਸ 'ਚ ਪਾਣੀ ਲੱਗ ਗਿਆ ਸੀਗਾ ਆਉਣ। ਅਤੇ ਉਸ ਤੋਂ ਬਾਅਦ ਜੀ ਹੁਣ ਇਹਨਾਂ ਨੂੰ ਮੈਂ ਕਟਿੰਗ ਕਰਕੇ ਰੱਖ ਦੂੰਗੀ ਅਤੇ ਨਾਲ ਦੀ ਨਾਲ ਖਾ ਲਈ ਸੀਗੀ ਰੋਟੀ ਤਾਂ ਅਸੀਂ ਫਿਰ। ਬਸ ਪਲੀਜ਼ ਤੁਸੀਂ ਸਾਰੇ ਜਾਣੇ ਵਲੋਗ ਨੂੰ ਪਿਆਰ ਦਿਆ ਕਰੋ, ਤੁਸੀਂ ਬਹੁਤ ਘੱਟ ਪਿਆਰ ਦਿੰਦੇ ਹੋ। ਪਲੀਜ਼ ਤੁਹਾਡਾ ਸ਼ੇਅਰ ਕਰਨ ਨਾਲ ਕੁਛ ਨਹੀਂ ਹੋਣਾ ਹੈਗਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਤੁਸੀਂ ਪਲੀਜ਼ ਸ਼ੇਅਰ ਕਰ ਦਿਆ ਕਰੋ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾ ਹੈਗਾ, ਕੁਛ ਨਹੀਂ ਲੱਗਣਾ। ਔਰ ਲਾਈਕ ਨਹੀਂ ਕਰਦੇ ਹੈਗੇ ਜਿਹੜੇ ਦੇਖਦੇ ਵੀ ਆ ਨਾ, ਕਮੈ ਤੁਸੀਂ ਦੇਖ ਜਾਂਦੇ ਹੋ ਵਲੋਗ, ਨਾ ਲਾਈਕ ਕਰਦੇ ਹੋ ਨਾ ਕਮੈਂਟ ਕਰਦੇ ਹੋ। ਪਲੀਜ਼ ਜੇ ਕਮੈਂਟ ਨਹੀਂ ਕਰਨਾ ਹੁੰਦਾ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਹੈ ਨਾ, ਵਧੀਆ ਲੱਗਦਾ ਵੀ ਤੁਸੀਂ ਜਦੋਂ ਲਾਈਕ ਕਰਦੇ ਹੋ ਹੈ ਨਾ, ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ, ਪਲੀਜ਼ ਜ਼ਰੂਰ ਕਰਿਆ ਕਰੋ। ਅਤੇ ਅੱਜ ਮੇਰਾ ਵਲੋਗ ਪਹਿਲਾਂ ਪਾਉਣ ਦੀ ਸਲਾਹ ਨਹੀਂ ਸੀਗੀ, ਫਿਰ ਮੈਂ ਕਿਹਾ ਚਲੋ ਹੁਣ ਮੇਰਾ ਬਣਿਆ ਹੋਇਆ ਨਾ, ਮੈਂ ਬਣਾਇਆ ਵੀ ਇੰਨਾ ਔਖਾ ਏ, ਪਰ ਮੈਂ ਕਿਹਾ ਚਲੋ ਹੁਣ ਮੈਂ ਕਿਉਂ ਉਹ ਕਰਨਾ, ਮੈਂ ਪਾਏ ਦਿੰਦੀ ਹਾਂ। ਪਰ ਮੈਂ ਫਿਰ ਹਿੰਮਤ ਜਿਹੀ ਕਰਕੇ ਵਲੋਗ ਦੀ ਐਡੀਟਿੰਗ ਕਰਕੇ ਮੈਂ ਕਿਹਾ ਚਲੋ ਪਾ ਹੀ ਦਿੰਦੀ ਹਾਂ। ਅਤੇ ਬਾਕੀ ਜੀ ਖੀਰੇ ਆਪਣੇ ਇੱਥੇ ਕਟਿੰਗ ਹੋ ਗਏ, ਇਹਦੇ ਉੱਤੇ ਆਪਾਂ ਬਾਅਦ ਵਿੱਚ ਮਤਲਬ ਕਿ ਹੁਣੇ ਰੱਖ ਦਾਂਗੇ ਲਾ ਕੇ ਆਪਣਾ ਸੈਲਡ ਮਸਾਲਾ ਜਿਹਾ ਹੈ ਨਾ, ਉਹ ਲਾ ਦਾਂਗੇ ਆਪਣਾ। ਫਿਰ ਥੋੜ੍ਹਾ ਜਿਹਾ ਬਲੈਕ ਸਾਲਟ ਪਾ ਦਾਂਗੇ ਅਤੇ ਖੀਰੇ ਆਪਣੇ ਹੋ ਗਏ ਜੀ ਤਿਆਰ। ਉੱਧਰ ਆਪਣੀ ਰੋਟੀ ਵੀ ਹੋ ਗਈ ਤਿਆਰ। ਸਾਰੇ ਕੰਮ ਆਪਣੇ ਨਿਬੜ ਗਏ। ਦੁੱਧ ਵੀ ਆਪਾਂ ਨੇ ਗਰਮ ਕਰਨਾ ਰੱਖਤਾ ਸੀਗਾ, ਤੁਸੀਂ ਦੇਖਿਆ ਹੀ ਆ ਹੈ ਨਾ, ਦੁੱਧ ਵੀ ਰੱਖਤਾ ਸੀਗਾ ਮੈਂ। ਫਿਰ ਰੋਟੀ ਵੀ, ਆਪਣੇ ਕੱਪੜੇ ਵੀ ਧੋ ਕੇ ਅੰਦਰ ਰੱਖ ਲਏ ਸੀਗੇ ਅਤੇ ਸਾਰੇ ਕੰਮ ਨਿਬੜ ਗਏ ਸੀਗੇ। ਬਸ ਹੁਣ ਸੀਗੇ ਰੋਟੀ ਵਾਲੇ ਭਾਂਡੇ। ਰੋਟੀ ਖਾਣ ਤੋਂ ਬਾਅਦ ਆਪਾਂ ਆਪਣੇ ਭਾਂਡੇ ਵਗੈਰਾ ਵੀ ਚੱਕ ਦਾਂਗੇ। ਅਤੇ ਅੱਜ ਤਾਂ ਬਸ ਮੈਂ ਇੱਕ ਖਿਝ ਕੇ ਲੱਗੀ ਹੋਈ ਸੀ ਵੀ ਦੇਖ ਦੇਖ ਕੇ ਮੈਨੂੰ ਇੰਨਾ ਖਿਝ ਸੀਗੀ ਵੀ ਕੋਈ ਗੱਲ ਨਹੀਂ, ਕਿੰਨਾ ਕੁ ਦਰਦ ਦੇ ਲੂਗਾ ਸਰੀਰ, ਕਿੰਨੀ ਕੁ ਤਕਲੀਫ ਦੇ ਲੂਗਾ। ਮੈਂ ਅੱਜ ਖਿਝ ਕੇ ਬਸ ਲੱਗੀ ਰਹੀ ਵੀ ਬਸ ਮੈਂ ਕੰਮ ਕਰਨਾ ਹੈ ਵੀ ਇਹ ਤਾਂ ਹੁਣ ਰੋਜ਼ ਰੋਜ਼ ਪੈ ਕੇ ਤਾਂ ਸਰਨਾ ਨਹੀਂ ਹੈਗਾ ਹੈ ਨਾ। ਕੌਣ ਸਾਂਭ ਲੂ ਕਿਸੇ ਨੂੰ? ਕੋਈ ਨਹੀਂ ਸਾਂਭ ਸਕਦਾ ਹੈ ਨਾ। ਇੱਕ ਦਿਨ ਸਾਂਭ ਲੂ ਆ ਕੇ, ਦੋ ਦਿਨ ਸਾਂਭ ਲੂ, ਪਰ ਪਤਾ ਨਹੀਂ ਅੱਜ ਮੈਨੂੰ ਕੀ ਹੋਇਆ ਵਾ ਤੀ, ਮੈਨੂੰ ਇੰਨੀ ਖਿਝ ਆਈ ਜਾਂਦੀ ਸੀਗੀ ਬਸ ਆਪਣੇ ਆਪ ਤੋਂ ਹੀ। ਹਾਂਜੀ, ਬਾਕੀ ਜੀ ਹੁਣ ਇੱਥੇ ਆਪਾਂ ਵਲੋਗ ਦਾ ਕਰਦੇ ਹਾਂ ਐਂਡ। ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਵਲੋਗ। ਓਕੇ ਜੀ, ਬਾਏ ਬਾਏ, ਗੁੱਡ ਨਾਈਟ।